ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਮੈਂ ਹਿਮਾਂਸ਼ੂ ਜੈਨ ਡੀਸੀ ਲੁਧਿਆਣਾ ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਜੋ ਹਾਲਾਤ ਬਣੇ ਹੋਏ ਹਨ ਮੈਂ ਸਾਰੇ ਲੁਧਿਆਣਾ ਵਾਸੀਆਂ ਨੂੰ ਅਪੀਲ ਕਰਨਾ ਚਾਹੁੰਦਾ ਕਿ ਤੁਸੀਂ ਬਿਲਕੁਲ ਵੀ ਕੋਈ ਵੀ ਕਿਸੇ ਤਰੀਕੇ ਦੀ ਪੈਨਿਕ ਕਰਨ ਦੀ ਲੋੜ ਨਹੀਂ ਹੈ ਔਰ एवरीथिंग ਇਜ਼ ਫਾਈਨ ਜੀਡੀਬੀ ਸਿਵਲ ਐਡਮਿਨਿਸਟ੍ਰੇਸ਼ਨ ਵੱਲੋਂ ਤੁਹਾਨੂੰ ਕੋਈ ਵੀ ਡਾਇਰੈਕਸ਼ਨਸ ਇਸ਼ੂ ਕੀਤੀ ਜਾਂਦੀ ਹੈ ਉਹਦੇ ਤੁਸੀਂ ਇਨਵਿਨ ਪਾਲਣਾ ਕਰੋ ਜਿਵੇਂ ਲਾਸਟ ਨਾਈਟ ਅਸੀਂ ਬਲੈਕਆਊਟ ਦੀ ਕਾਲ ਦਿੱਤੀ ਸੀ ਤੇ ਮੈਂ ਸਾਰਿਆਂ ਦਾ ਧੰਨਵਾਦ ਕਰਨਾ ਚਾਹੁੰਦਾ ਜਿਨ੍ਹਾਂ ਨੇ ਸਾਡਾ ਸਹਿਯੋਗ ਕੀਤਾ ਔਰ ਉਹਦੇ ਵਿੱਚ ਬਲੈਕਆਊਟ ਦੇ ਵਿੱਚ ਜਿਵੇਂ ਤੁਹਾਨੂੰ ਪਤਾ ਹੈ ਕਿ ਸਾਰੀ ਲਾਈਟਾਂ ਬੰਦ ਹੁੰਦੀਆਂ ਔਰ ਐਕਸੈਪਟ ਅਮਰਜੈਂਸੀ ਲਾਈਟ ਜੇਕਰ ਤੁਹਾਨੂੰ ਕੋਈ ਅਮਰਜੈਂਸੀ ਹੈ ਤੇ ਤੁਸੀਂ ਉਹਦੇ ਵਿੱਚ ਆਪਣੇ ਕਰਟਨਸ ਜਿਹੜੇ ਕਰਦੇ ਹਨ ਉਹਨਾਂ ਨੂੰ ਤੁਸੀਂ ਬਲੈਕ ਵਿੰਡੋ ਤੇ ਕਰਟਨਸ ਲਾ ਸਕਦੇ ਹੋ ਤਾਂ ਕਿ ਉਹ ਬਲੈਕਆਊਟ ਦਾ ਜਿਹੜਾ ਸਾਡਾ ਮੰਤਵ ਹੈ ਇਨ ਲੇਟਰੈਂਟ ਸਪਿਰਿਟ ਉਹ ਫੋਲੋ ਹੋ ਸਕੇ ਬਾਕੀ ਚੀਜ਼ਾਂ ਨੂੰ ਲੈ ਕੇ ਪੈਨਿਕ ਕਰਨ ਦੀ ਲੋੜ ਨਹੀਂ ਹੈ ਕੋਈ ਇਲੀਗਲ ਹੋਲਡਿੰਗ ਦੀ ਜਾਂ ਕੋਈ ਜ਼ਰੂਰੀ ਆਈਟਮਾਂ ਹੈਗੀਆਂ ਉਹਨਾਂ ਨੂੰ ਹੋਲਡਿੰਗ ਕਰਨ ਦੀ ਕੋਈ ਜ਼ਰੂਰਤ ਨਹੀਂ ਹੈ ਪੈਨਿਕ ਬਾਇੰਗ ਕਰਨ ਦੀ ਕੋਈ ਲੋੜ ਨਹੀਂ ਹੈ ਇਟ ਇਜ਼ ਜਸਟ ਕਿ ਤੁਸੀਂ ਜਿਹੜੀ ਵੀ ਸਿਵਲ ਐਡਮਿਨਿਸਟ੍ਰੇਸ਼ਨ ਵੱਲੋਂ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਵੱਲੋਂ ਡਾਇਰੈਕਸ਼ਨਸ ਤੁਹਾਨੂੰ ਇਸ਼ੂ ਹੁੰਦੀਆਂ ਤੁਸੀਂ ਉਹਦਾ ਇਨਬਿਨ ਪਾਲਣਾ ਕਰੋ ఎవਰੀਥਿੰਗ ਵਿਲ ਬੀ ਫਾਈਨ ਸਾਰਾ ਕੁਝ ਠੀਕ ਹੈ ਅਸੀਂ ਇੱਥੇ ਹੀ ਆ ਸਾਡੇ ਕੰਟਰੋਲ ਰੂਮਸ ਵੀ ਐਸਟੈਬਲਿਸ਼ ਕੀਤੇ ਆ 0161240 3100 ਇਹ ਸਾਡਾ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਦਾ ਕੰਟਰੋਲ ਰੂਮ ਹੈ ਬਾਕੀ ਤੁਸੀਂ 112 ਤੇ ਵੀ ਕਾਲ ਕਰਕੇ ਇਨਫੋਰਮੇਸ਼ਨ ਦੇ ਸਕਦੇ ਹੋ ਔਰ ਲੈ ਸਕਦੇ ਹੋ ਇਹਦੇ ਨਾਲ ਨਾਲ ਮੇਰੀ ਬੇਨਤੀ ਹੈ ਕਿ ਜਿਹੜੇ ਵੀ ਫੇਕ ਨਿਊਜ਼ ਸਪਰੈਡ ਕਰ ਰਹੇ ਨੇ ਉਹਨਾਂ ਨੂੰ ਵੀ ਮੇਰੀ ਸਖਤ ਵਾਰਨਿੰਗ ਹੈ ਕਿ ਤੁਸੀਂ ਫੇਕ ਨਿਊਜ਼ ਨਾ ਸਪਰੈਡ ਕਰੋ ਦਿਸ ਇਜ਼ ਅ ਸੈਂਸਿਟਿਵ ਟਾਈਮ ਕੋਈ ਵੀ WhatsApp ਗਰੁੱਪ ਤੇ ਕਿਸੇ ਵੀ ਨਿਊਜ਼ ਮੀਡੀਆ ਚੈਨਲ ਤੇ ਕੋਈ ਵੀ ਫੇਕ ਨਿਊਜ਼ ਕਿਸੇ ਵੱਲੋਂ ਵੀ ਸਪਰੈਡ ਕੀਤੀ ਪਾਈ ਜਾਂਦੀ ਹੈ ਜਾਂ ਫਾਰਵਰਡ ਕੀਤੀ ਵੀ ਪਾਈ ਜਾਂਦੀ ਹੈ ਵੀ ਵਿਲ ਟੇਕ ਸਟ੍ਰਿਕਟ ਐਕਸ਼ਨ ਸਖਤ ਤੋਂ ਸਖਤ ਅਸੀਂ ਐਕਸ਼ਨ ਲਵਾਂਗੇ ਅੰਡਰ ਆਈਟੀ ਐਕਟ ਔਰ ਉਹਨਾਂ ਨੂੰ ਮੇਰੀ ਬੇਨਤੀ ਹੈ ਸਾਰੇ ਸਿਟੀਜ਼ਨਸ ਨੂੰ ਕਿ ਤੁਸੀਂ ਜਿਹੜੇ ਸਾਡੇ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਦੇ ਅਫੀਸ਼ੀਅਲ ਹੈਂਡਲਸ ਨੇ ਡੀਪੀਆਰ ਲੁਧਿਆਣਾ ਦੇ ਅਫੀਸ਼ੀਅਲ ਹੈਂਡਲਸ ਨੇ ਉਸੇ ਹੈਂਡਲ ਦੇ ਰਾਹੀਂ ਤੁਸੀਂ ਇਨਫੋਰਮੇਸ਼ਨ ਪ੍ਰਾਪਤ ਕਰੋ ਤਾਂ ਕਿ ਔਥੈਂਟਿਕ ਇਨਫੋਰਮੇਸ਼ਨ ਤੁਹਾਡੇ ਕੋਲ ਆਵੇ ਇਹਦੇ ਨਾਲ ਮੈਂ ਇਹ ਵੀ ਸਿਟੀਜ਼ਨਸ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਬਿਲਕੁਲ ਵੀ ਪੈਨਿਕ ਨਾ ਕੀਤਾ ਜਾਵੇ ਡਰਨ ਦੀ ਕੋਈ ਲੋੜ ਨਹੀਂ ਸਾਰਾ ਕੁਝ ਅੰਡਰ ਕੰਟਰੋਲ ਹੈ ਆਰਮੀ ਇਸ ਡੂਇੰਗ it's job and we are all on the tolls and uh, we will make sure everything will be fine very very soon jehde todi responsibilities hain during the blackout oh main dass chukya ki tusi apni sari gharan de light jehdi hai oh band kar do ode vich jo toanu emergency de vich koi jagani bhi pendi hai te please make sure ki oh tusi curtains pehla karo aur light baad ch jagao hospitals vagairan de vich bhi assi ye system lagu kar rahe hain कर नाल नाल कि ਜਦੋਂ ਉਹਨਾਂ ਨੂੰ ਕੋਈ ਲਾਈਟ ਜਗਾਨੀ ਪੈਂਦੀ ਹੈ ਤਾਂ ਪਹਿਲਾਂ ਉਹ ਕਰਟੈਂਸ ਕਰ ਲੈਣ ਇਹਦੇ ਨਾਲ ਨਾਲ ਜੇ ਕੋਈ ਤੁਹਾਨੂੰ 에어 ਵਰਨਿੰਗ ਜਾਂ ਸਾਇਰਨ ਦੀ ਆਵਾਜ਼ ਆਉਂਦੀ ਹੈ ਔਰ ਇਸ ਤਰ੍ਹਾਂ ਦੇ ਕੋਈ ਤੁਹਾਨੂੰ ਸਿਗਨਲ ਹੁੰਦਾ ਹੈ ਤਾਂ ਤੁਸੀਂ ਆਪਣੀ ਆਪਣੀ ਜਿਹੜੇ ਘਰ ਦੇ ਵਿੱਚ ਇੱਕ ਸੇਫ ਪਲੇਸ ਦੇ ਵਿੱਚ ਜਾ ਕੇ ਆਪਣਾ ਸ਼ੈਲਟਰ ਲੈ ਲਓ ਔਰ ਮੇਰੀ ਰਿਕਵੈਸਟ ਹੈ ਕਿ ਤੁਸੀਂ ਉਹਦੇ ਵਿੱਚ ਆਪਣੀ ਫੈਮਿਲੀ ਨੂੰ ਵੀ ਇਸ ਬਾਰੇ ਅਵੇਅਰ ਕਰੋ ਜਿਹੜੀ ਐਮਰਜੈਂਸੀ ਕਿਟ ਹੈ ਉਹ ਵੀ ਤੁਸੀਂ ਰੈਡੀ ਕਰ ਲਓ ਤਾਂ ਕਿ ਤੁਹਾਨੂੰ ਕਿਸੇ ਵੀ ਤਰੀਕੇ ਦੀ ਪ੍ਰੋਬਲਮ ਨਾ ਆਵੇ बाकी वी आर विद यू कोई भी अपने तो आले दुआले इस तरह की कोई अनयूजुअल या अनफेमिलियर एक्टिविटी होंगे मिलती है तो तुम बिल्कुल डिस्ट्रिक्ट एडमिनिस्ट्रेस इनफॉर्म करो ताकि वी विल टेक एक्शन और एंड अवर पी सी आर पुलिस अथॉरिटीज़ सारा वी आर अलर्ट एंड ऑल द अथॉरिट ऑफ द डिस्ट्रिक्ट एडमिनिस्ट्रेस अलर्ट हैं साथे कोडिकुएट स्टॉक मौजूद हैं असेंशियल कॉमोडिटीज इस करके मेरी रिक्वेस्ट है कि देर इज एबसिलिटी नो नीड टू पैनिक वी हैव एवरीथिंग एंड अवेलेबल विद अस सो आई रिक्वेस्ट एवरी वन काइंडली डो नॉट पैनिक एंड ती पैनिक स्प्रेड भी ना करो थैंक यू सो मच प्रॉपर्टी बेचने और खरीदने के लिए संपर्क करें फेयर डील प्रॉपर्टीज